Amritpal Singh ਦੇ ਸਾਥੀ daljeet kalsi ਦੇ ਵੱਲੋਂ ਪੰਜਾਬ ਹਰਿਆਣਾ ਹਾਈਕੋਰਟ ਦਾ ਰੁਖ ਕੀਤਾ ਗਿਆ ਏ। ਦਲਜੀਤ ਸਿੰਘ ਕਲਸੀ ਤੇ NSA ਲੱਗਿਆ ਹੋਇਆ ਹੈ ਤੇ ਉਹ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਪਟੀਸ਼ਨ ਪਾਈ ਗਈ ਹੈ, ਜਿਸ ਦੇ ਵਿੱਚ NSA ਲਾਉਣ ਨੂੰ ਚੁਣੌਤੀ ਦਿੱਤੀ ਗਈ ਹੈ। NSA ਦਾ ਆਦੇਸ਼ ਪੂਰੀ ਤਰ੍ਹਾਂ ਦੇ ਨਾਲ ਗਲਤ ਹੈ, ਇਹ ਕਿਹਾ ਹੈ ਦਲਜੀਤ ਸਿੰਘ ਕਲਸੀ ਦੇ ਵੱਲੋਂ ਪਾਈ ਗਈ ਪਟੀਸ਼ਨ ਦੇ ਵਿੱਚ। ਦਲਜੀਤ ਸਿੰਘ ਕਲਸੀ ਦਾ ਕਹਿਣਾ ਹੈ ਕਿ Ajnala case ਦੇ ਨਾਲ ਉਸ ਦਾ ਕੋਈ ਲੈਣਾ ਦੇਣਾ ਨਹੀਂ ਹੈ ਤੇ ਉਸ ਨੂੰ ਜਾਣ ਬੁੱਝ ਕੇ ਇਸ ਕੇਸ 'ਚ ਫਸਾਇਆ ਗਿਆ ਹੈ। ਕਲਸੀ ਦੀ ਪਟੀਸ਼ਨ ਤੇ ਪੰਜਾਬ ਹਰਿਆਣਾ ਹਾਈਕੋਰਟ ਨੇ ਹੁਣ ਨੋਟਿਸ ਜਾਰੀ ਕਰ ਦਿੱਤਾ ਹੈ। ਪੰਜਾਬ ਸਰਕਾਰ ਨੂੰ 3 ਹਫ਼ਤਿਆਂ ਦੇ ਵਿੱਚ ਜਵਾਬ ਦਾਖਲ ਕਰਨ ਦੇ ਆਦੇਸ਼ ਦਿੱਤੇ ਨੇ ਤੇ ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ 18 ਸਤੰਬਰ ਨੂੰ ਹੋਣੀ ਹੈ। ਤਾਂ ਦੱਸ ਦਈਏ ਕਿ Amritpal Singh ਦੇ ਨਾਲ-ਨਾਲ 9 ਸਾਥੀ ਜਿਹੜੇ ਕੁੱਲ ਬੰਦ ਨੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਉਹਨਾਂ ਦੇ ਵਿੱਚੋਂ ਇੱਕ daljeet kalsi ਵੀ ਹੈ। daljeet kalsi ਕਈ ਫਿਲਮਾਂ ਵੀ ਕਰ ਚੁੱਕਿਆ ਹੈ, ਡਾਇਰੈਕਟਰ ਵੀ ਰਿਹਾ ਹੈ ਤੇ ਇਸ ਤੋਂ ਬਾਅਦ ਦੀਪ ਸਿੱਧੂ ਦੇ ਨਾਲ ਕਾਫੀ ਨੇੜਤਾ ਰਹੀ daljeet kalsi ਦੀ। ਉਸ ਤੋਂ ਬਾਅਦ Amritpal Singh ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਉਸ ਵੇਲੇ daljeet kalsi ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ। NSA ਉਸ ਤੇ ਲੱਗਿਆ ਤੇ ਹੁਣ ਜਿਹੜਾ NSA extend ਕੀਤਾ ਗਿਆ ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਪਟੀਸ਼ਨ ਪਾਈ ਗਈ ਹੈ ਪੰਜਾਬ ਹਰਿਆਣਾ ਹਾਈਕੋਰਟ ਦੇ ਵਿੱਚ ਅਤੇ ਕਿਹਾ ਗਿਆ ਕਿ ਇਹ ਗਲਤ ਢੰਗ ਦੇ ਨਾਲ ਉਸ ਤੇ NSA ਲਾਇਆ ਗਿਆ ਹੈ।
ਵਾਸਤੇ ਪਾਸ ਨਹੀਂ ਕਰ ਸਕਦੇ, ਇਹਨੂੰ 3-3 ਮਹੀਨੇ ਦੇ ਹਿਸਾਬ ਨਾਲ ਐਕਸਟੈਂਡ ਕਰਨਾ ਹੁੰਦਾ। ਉਸ ਹਿਸਾਬ ਦੇ ਨਾਲ ਵੀ ਜਿਹੜਾ ਇਸ ਆਰਡਰ NSA ਵਾਲਾ ਜਿਹੜਾ ਡਿਬਰੂਗੜ੍ਹ ਬੈਠੇ ਨੇ, ਉਹਨਾਂ ਦਾ ਆਰਡਰ ਐਕਸਪਾਇਰ ਹੋਏ ਨੂੰ ਵੀ 2 ਮਹੀਨੇ ਤੋਂ ਉੱਤੇ ਦਾ ਵਕਤ ਹੋ ਗਿਆ। ਔਰ ਜਿਹੜੇ ਉਹਨਾਂ ਦੇ ਗਰਾਊਂਡ ਨੇ, ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ, ਪੰਜਾਬ ਸਰਕਾਰ ਨੇ ਯੂਨੀਅਨ ਆਫ ਇੰਡੀਆ ਦੇ ਵੱਲੋਂ ਵੀ ਰਿਪਲਾਈ ਜਿਹੜਾ ਫਾਈਲ ਹੋਣਾ, ਉਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਲੋਕ ਬਾਹਰ ਬੈਠੇ ਪੋਸਟਾਂ ਕਰ ਰਹੇ ਨੇ ਜਾਂ ਸਿਮਰਨਜੀਤ ਮਾਨ ਨੇ ਜਾਂ ਕੋਈ ਹੋਰ ਬੰਦੇ ਨੇ ਜਿਹੜੇ ਲੋਕ ਕਹਿ ਰਹੇ ਨੇ ਕਿ ਅਸੀਂ ਇਹਨਾਂ ਦੀ ਸਪੋਰਟ ਕਰਦੇ ਹਾਂ, ਉਹਨਾਂ ਦੇ ਗਰਾਊਂਡ ਦੇ ਉੱਤੇ ਜਿਹੜੇ ਜੇਲ੍ਹ ਦੇ ਵਿੱਚ ਬੈਠੇ ਬੰਦਿਆਂ ਨੂੰ ਜਿਹੜਾ ਡਿਟੇਨ ਕੰਟੀਨਿਊ ਕਰਨਾ, ਇਹ ਬਿਲਕੁਲ ਇਲੀਗਲੀ ਹੈ। ਅਸੀਂ ਇਹਦੇ ਖਿਲਾਫ ਜਿਹੜੀ ਪਟੀਸ਼ਨ ਉਹ ਫਾਈਲ ਕੀਤੀ। ਜਿਹੜੇ ਉਹਨਾਂ ਨੇ ਐਵੀਡੈਂਸ ਲਗਾਏ ਨੇ, ਉਹ ਬੜੇ ਬੇਸਲੈਸ ਐਵੀਡੈਂਸ ਨੇ, ਜਿਹਦੇ ਵਿੱਚ ਜਿਹੜੀ ਉਹਨਾਂ ਦੇ ਸੋਸ਼ਲ ਮੀਡੀਆ ਦੀਆਂ ਪਲੇਟਫਾਰਮ ਤੋਂ ਕੋਈ ਪੋਸਟਰਜ ਨੇ ਜਾਂ ਕੋਈ ਹੋਰ ਬੈਠੇ ਲੋਕ ਨੇ ਜਿਹੜੇ ਸੋਸ਼ਲ ਮੀਡੀਆ ਉੱਤੇ ਉਹਨਾਂ ਦੀ ਸਪੋਰਟ ਕਰ ਰਹੇ ਨੇ, ਉਹਨਾਂ ਦੀ ਜਿਹੜਾ ਮਤਲਬ ਪੋਸਟਾਂ ਨੇ, ਉਹਨਾਂ ਨੂੰ ਗਰਾਊਂਡ ਬਣਾ ਕੇ ਕਿ ਪੀਸ ਆਫ ਹਾਰਮੋਨੀ ਜਿਹੜੀ ਹੈ ਉਹ ਖਰਾਬ ਹੋ ਸਕਦੀ ਹੈ, ਇਸ ਗੱਲ ਕਰਕੇ ਅਸੀਂ ਇਹਨਾਂ ਦੀ ਡਿਟੇਨ ਹੈ ਨਾ ਉਹ ਐਕਸਟੈਂਡ।